ਇੱਕ ਪੀਆਰ ਹੈ, ਉਹ ਰੇਪਿਸਟ, ਉਹ ਅੰਡਰਏਜ ਗਰਲ ਦੇ ਨਾਲ ਕੁਕਰਮ ਕਰਦਾ, ਉਹ ਕਈ ਵਾਰ ਕੁਕਰਮ ਕਰਦਾ ਤੇ ਉਹ ਲੜਕੀ ਪ੍ਰੈਗਨੈਂਟ ਹੋ ਜਾਂਦੀ ਤੇ ਉਹਦੇ ਅਖੀਰ ਇੱਕ ਨਹੀਂ ਹੁੰਦੀ ਤੇ ਦੂਜੀ ਫੁੱਲ ਟਰਮ ਹੁੰਦੀ ਹੈ ਤੇ ਉਹਦੇ ਅੱਗੇ ਬੇਬੀ। ਉਹਨੂੰ ਰੇਪ ਦੇ ਮਾਮਲੇ ਦੇ ਵਿੱਚ ਚਾਰਜ ਕੀਤਾ ਗਿਆ, ਉਹ 'ਤੇ ਕੇਸ ਚੱਲ ਰਿਹਾ। ਹੁਣ ਉਹ 'ਤੇ ਉਹ ਪਲੀਡ ਗਿਲਟੀ ਕਰਨਾ ਚਾਹੁੰਦਾ ਵੀ ਹਾਂ ਮੇਰਾ ਫਾਲਟ ਹੈਗਾ। ਸਾਡਾ ਕਾਨੂੰਨ ਦੇਖੋ, ਵਾਹ ਕਨੇਡਾ ਹੀ ਆ, ਸੱਚੀ ਗੱਲ ਆ ਇਹ। ਸਾਡੇ ਸਿਆਸਤਦਾਨੋਂ ਸੁਣੋ ਇਸ ਗੱਲ ਨੂੰ, ਇਹਦਾ ਕੋਈ ਇਲਾਜ ਕਰੋ। ਤੁਹਾਨੂੰ ਅਗਲੀ ਵਾਰ ਜੇ ਵੋਟਾਂ ਲੈਣੀਆਂ ਨੇ ਤੁਹਾਡਾ, ਨਹੀਂ ਤਾਂ ਤੁਹਾਨੂੰ ਵੋਟਾਂ ਨਹੀਂ ਪੈਣੀਆਂ ਹੈ ਜਿਹੜਾ ਇਹੋ ਜਿਹੀਆਂ ਗੱਲਾਂ ਬਾਹਰ ਆ ਰਹੀਆਂ ਨੇ। ਉਹ ਕੇਸ ਦੇ ਵਿੱਚ ਉਹਨੂੰ ਹੁਣ ਜੇ ਸਜ਼ਾ ਹੋਇਆ, ਉਹ ਜੋ ਪਲੀਡ ਗਿਲਟੀ ਕਰਦਾ ਤਾਂ ਉਹਨੂੰ ਜਿਹੜੀ ਸਜ਼ਾ ਹੋਣੀ ਆ ਉਹ ਛੇ ਮਹੀਨੇ ਤੋਂ ਵੱਧ ਹੋਣੀ ਆ। ਜੇ ਪੀਆਰ ਛੇ ਮਹੀਨੇ ਤੋਂ ਵੱਧ ਸਜ਼ਾ ਹੋ ਜਾਂਦੀ ਹੈ, ਪੀਆਰ ਵਾਲਿਓ ਧਿਆਨ ਰੱਖਿਆ ਕਰੋ ਜੋ ਕੁਝ ਤੁਸੀਂ ਕਰਦੇ ਹੋ। ਕਈ ਵਾਰੀ ਜਿਹੜੇ ਚੀਕਾਂ ਪਾਉਂਦੇ ਫਿਰਦੇ, ਕਈ ਵਾਰੀ ਐਸੇ ਤੁਸੀਂ ਗੱਲਾਂ ਕਰਦੇ ਹੋ ਜਿਹਦੇ 'ਚ ਛੇ ਮਹੀਨੇ ਤੋਂ ਵੱਧ ਹੋ ਸਕਦੀ ਹੈ। ਜਿਹਦੇ 'ਚ ਛੇ ਮਹੀਨੇ ਤੋਂ ਵੱਧ ਸਜ਼ਾ ਹੋ ਜਾਂਦੀ ਹੈ ਤਾਂ ਤੁਹਾਨੂੰ ਇਹ ਕੰਟਰੀ ਛੱਡਣਾ ਪੈ ਜਾਊ, ਤੁਹਾਡੀ ਪੀਆਰ ਗਾਂ। ਹੁਣ ਇਹ ਬੰਦੇ ਨੂੰ ਜੋ ਕੁਛ ਇਹਨੇ ਕੁਕਰਮ ਕੀਤਾ, ਜਿਹੜੀ ਕਰਾਊਨ ਹੈ, ਉਹ ਤਾਂ ਬਹੁਤ ਵੱਧ ਸਾਲਾਂ ਦੀ ਸਜ਼ਾ, ਸੱਤ ਜਾਂ ਦਸ ਸਾਲ ਦੀ ਸਜ਼ਾ ਮੰਗ ਰਿਹਾ। ਦੇਖੋ ਸਾਡਾ ਕਾਨੂੰਨ, ਸਾਡੇ ਕਾਨੂੰਨ ਨੇ ਹਜੇ ਉਹਨੂੰ ਸਜ਼ਾ ਨਹੀਂ ਦਿੱਤੀ। ਉਹਨੂੰ ਪਲੀਡ ਗਿਲਟੀ ਕਰਨ ਵਾਸਤੇ ਜੋ ਕਹਿ ਰਿਹਾ, ਉਹਨੂੰ ਸਲਾਹ ਦਿੱਤੀ ਹੈ ਵੀ ਤੂੰ ਹਲੇ ਠਹਿਰ ਜਾ, ਸੋਚ ਲੈ, ਤੈਨੂੰ ਟਾਈਮ ਦਿੰਨੇ ਆ ਵੀ ਜੇ ਤੂੰ ਗਿਲਟੀ ਪਲੀਡ ਕਰਤਾ ਤੇਰੀ ਪੀਆਰ ਚਲੀ ਜਾਣੀ।